ਸ਼ਿੰਗਾਰਾ ਸਿੰਘ, ਪਿੰਡ ਤਾਦ ਜੀ।
ਹਰਕਮਲ ਤੁਹਾਡੇ ਕੀ ਲੱਗਦੇ ਸੀ?
ਭਤੀਜਾ ਸੀ ਸਾਡਾ ਜੀ।
ਕੀ ਹੋਇਆ ਕੀ ਸੀ ਜੀ ਉਹਨਾਂ ਨੂੰ?
ਉਧਰ ਜੀ 12 ਵਜੇ ਆਪਣੇ ਫਾਦਰ ਸਾਹਿਬ ਨਾਲ ਗੱਲ ਹੋਈ ਆ ਖੇਤੀਬਾੜੀ ਲਈ।
ਜੀ।
ਉਸ ਤੋਂ ਪਹਿਲਾਂ ਦੋ ਦੋਸਤਾਂ ਨਾਲ ਹੋਈ ਆ ਪਿੰਡ ਦਾ ਦੀ ਜੀ ਗੱਲ, ਨਾਲ ਪੜ੍ਹਦਿਆਂ ਨਾਲ ਜੀ। ਤੇ 2:30 ਵਜੇ ਸਾਨੂੰ ਆਹ ਭਾਣਾ ਵਰਤੇ ਦੀ ਖਬਰ ਆ ਗਈ ਹੈ ਜੀ। ਜਿਹੜੀ ਟਰਾਂਸਪੋਰਟ 'ਚ ਕੰਮ ਕਰਦਾ, ਉਹਨਾਂ ਮਾਲਕਾਂ ਦਾ ਫੋਨ ਆਇਆ ਜੀ ਵੀ ਅਟੈਕ ਹੋ ਗਿਆ ਜੀ।
ਕਿੰਨੀ ਉਮਰ ਕਿੰਨੀ ਸੀ ਜੀ?
26 ਸਾਲ ਜੀ।
ਵਿਆਹੇ ਹੋਏ ਸੀ ਜਾਂ ਕੁਆਰੇ ਸੀ?
ਕੁਆਰਾ ਸੀਗਾ ਜੀ। ਰਿਸ਼ਤੇ ਦੀ ਗੱਲ ਚੱਲ ਰਹੀ ਸੀ ਜੀ, ਸਿਆਣਾ ਜਮੂਰੇ ਗੱਲਬਾਤ ਚੱਲ ਰਹੀ ਸੀ।
ਤੇ ਵਰਕ ਪਰਮਿਟ ਤੇ ਹੀ ਸੀਗੇ ਉੱਥੇ?
ਵਰਕ ਪਰਮਿਟ ਤੇ ਗਿਆ ਜੀ ਇੱਥੋਂ। ਕੋਈ ਟੈਨਸ਼ਨ ਨਹੀਂ ਸੀ, ਕੋਈ ਹੋਰ ਨਹੀਂ ਸੀ, ਕੋਈ ਘਰੋਂ ਨਹੀਂ ਸੀ ਟੈਨਸ਼ਨ, ਕੋਈ ਰੋਗ ਨਹੀਂ ਸੀ ਮੁੰਡੇ ਨੂੰ।
ਕੋਈ ਇਸ ਤੋਂ ਪਹਿਲਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਹੋਈ ਹੋਵੇ?
ਕਦੇ ਕੋਈ ਬਿਮਾਰ ਨਹੀਂ ਹੋਇਆ ਜੀ। ਨਾ ਨਾ ਜੀ, ਬਿਲਕੁਲ ਜਿੰਮ ਜਾਂਦਾ ਸੀ ਇੱਧਰ ਜਦੋਂ ਪੜ੍ਹਦਾ ਸੀ।
ਤੰਦਰੁਸਤ ਸੀ?
ਪੂਰਾ ਜੀ ਪੂਰਾ।
ਤੇ ਘਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜੀ?
ਦਾਦਾ ਦਾਦੀ ਜੀ ਬੈਠੇ ਆ ਜੀ, ਮੰਮੀ ਡੈਡੀ, ਇੱਕ ਛੋਟਾ ਭਰਾ, ਉਹਨੇ ਐਕਟੀ ਪਲੱਸ 2 ਕੀਤੀ, ਇੱਕ ਤਾਇਆ ਤਾਈ ਹੈ ਜੀ।
ਜੀ।
ਹਾਂਜੀ।
ਸੋ ਹੁਣ ਬੋਡੀ ਜਿਹੜੀ ਆ ਉਹ ਕਦੋਂ ਤੱਕ ਲਿਆਉਣ ਦੀ ਗੱਲ?
ਮਨਪ੍ਰੀਤ ਵਾਲੀ ਜੀ ਆਏ ਸੀ, ਰਿਸ਼ਤੇਦਾਰੀ ਹੈ ਜੀ, ਉਹ ਕਹਿੰਦੇ ਆ ਲੱਗੇ ਹੋਏ ਆ ਜੀ, ਉਹ ਤਾਂ ਟਰਾਂਸਪੋਰਟਰ ਵੀ ਲੱਗੇ ਆ ਦਾਖੇ ਪਿੰਡ ਦੇ ਜੀ, ਤੇ ਜਿੰਨਾ ਕੋ ਕੰਮ ਕਰਦਾ ਸੀ ਰਿਕਵਰੀ ਵੈਨ ਦਾ ਜੀ। ਕਹਿੰਦੇ ਆ ਹਫਤੇ ਦੇ ਵਿੱਚ ਵਿੱਚ ਲੱਗੇ ਹੋਏ ਆ ਜੀ, 7-8 ਦਿਨ ਲੱਗ ਜਾਣੇ ਜੀ ਕਹਿੰਦੇ।